ਚੱਲ ਰਿਹਾ ਹੈ। ਤੇ ਸਤਿਗੁਰ ਕਹਿੰਦੇ ਨੇ, ਗੁਰੂ ਦੇ ਪਿਆਰਿਆ, ਸਿਰਫ ਇੱਕ ਹਾਜ਼ਰੀ ਦਾ ਸਮਾਂ ਗੁਰੂ ਨਾਨਕ ਦੇ ਘਰ 5 ਮਿੰਟ ਦਾ। ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਦੁਨੀਆ ਦੇ ਉੱਤੇ ਆਣ ਕੇ ਜੱਗ ਨੂੰ ਉਤਾਰਨਾ ਕੀਤਾ ਏ, ਨਾਮ ਜਪਾਇਆ ਤੇ ਗੁਰਬਾਣੀ ਦੇ ਲੜ ਲਾਇਆ ਏ। ਜਿਹੜੇ ਬਾਣੀ ਪੜ੍ਹਦੇ ਨੇ, ਸੁਣਦੇ ਨੇ, ਉਹਨਾਂ ਨੂੰ ਪ੍ਰਤੱਖ ਪਿਆਰੇ ਦੇ ਦਰਸ਼ਨ ਹੁੰਦੇ ਨੇ। ਬਾਣੀ ਵਿੱਚ ਮਾਲਕ ਨੇ ਕਿਹਾ ਏ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਟ ਅਵਰ ਨਾ ਕੋਈ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਾਣੇ, ਪ੍ਰਤੱਖ ਗੁਰੂ ਨਿਸਤਾਰੇ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣਾ ਸਾਡੇ ਵਾਸਤੇ ਸਫਲਾ ਹੋ ਜਾਵੇ, ਸਾਨੂੰ ਗੁਰਬਾਣੀ ਦਾ ਰੰਗ ਚੜ੍ਹ ਜਾਵੇ। ਤੇ ਵਿਦਵਾਨ ਕਹਿੰਦਾ ਹੈ, ਗੁਰੂ ਦੇ ਪਿਆਰਿਆ, ਆਹ ਗੁਰਬਾਣੀ ਦੇ ਸੰਤਰਾ ਮੈਂ ਲੱਗਾ ਉਸ ਪਿਆਰੇ ਦੇ ਉੱਤੇ ਲਿਖਣ, ਸੁਣ ਕੇ ਤੇ ਗੁਰੂ ਵਾਲਾ ਬਣ ਜਾਵੀਂ, ਗੁਰੂ ਦੀ ਰਾਹ ਤੇ ਚੱਲੀਂ ਤੇ ਗੁਰੂ ਦੀ ਮੱਤ ਲਵੀਂ। ਉਹਨਾਂ ਲਾਈਨਾਂ ਨੂੰ ਢਾਡੀ ਜਥਾ ਹੇ ਆਓ ਬਿਆਨ ਕਰਦਾ ਹੈ।
ਹੋ ਧੰਨ ਧੰਨ ਬਾਬਾ ਨੰਦ ਸਿੰਘ ਜੀ ਪਰਉਪਕਾਰ ਕਮਾਏ ਨੇ। ਹੋ ਧੰਨ ਧੰਨ ਬਾਬਾ ਨੰਦ ਸਿੰਘ ਜੀ ਪਰਉਪਕਾਰ ਕਮਾਏ ਨੇ। ਹੋ ਧੰਨ ਧੰਨ ਬਾਬਾ ਨੰਦ ਸਿੰਘ ਜੀ ਪਰਉਪਕਾਰ ਕਮਾਏ ਨੇ। ਹੋ ਧੰਨ ਧੰਨ ਬਾਬਾ ਨੰਦ ਸਿੰਘ ਜੀ ਪਰਉਪਕਾਰ ਕਮਾਏ ਨੇ। ਹੋ ਧੰਨ ਧੰਨ ਬਾਬਾ ਨੰਦ ਸਿੰਘ ਜੀ ਪਰਉਪਕਾਰ ਕਮਾਏ ਨੇ। ਹੋ ਭੁੱਲੇ ਭਟਕੇ ਲੋਕ ਉਹਨਾਂ ਗੁਰਬਾਣੀ ਦੇ ਲੜ ਲਾਏ ਨੇ। ਹੋ ਭੁੱਲੇ ਭਟਕੇ ਲੋਕ ਉਹਨਾਂ ਗੁਰਬਾਣੀ ਦੇ ਲੜ ਲਾਏ ਨੇ। ਹੋ ਭੁੱਲੇ ਭਟਕੇ ਲੋਕ ਉਹਨਾਂ ਨੇ ਗੁਰਬਾਣੀ ਲੜ ਲਾਏ ਨੇ। ਹੋ ਭੁੱਲੇ ਭਟਕੇ ਲੋਕ ਉਹਨਾਂ ਨੇ ਗੁਰਬਾਣੀ ਲੜ ਲਾਏ ਨੇ। ਹੋ ਨਾਮ ਜਪਣ ਤੇ ਵੰਡ ਛਕਣ ਦੇ ਸੀ ਉਪਦੇਸ਼ ਸੁਣਾਏ ਨੇ।
ਨਾਮ ਜਪਣ ਤੇ ਵੰਡ ਛਕਣ ਦੇ ਹੀ ਉਪਦੇਸ਼ ਸੁਣਾਏ ਨੇ। ਨਾਮ ਜਪਣ ਤੇ ਵੰਡ ਛਕਣ ਦੇ ਹੀ ਉਪਦੇਸ਼ ਸੁਣਾਏ ਨੇ। ਹੋ ਨਾਮ ਜਪਣ ਤੇ ਵੰਡ ਛਕਣ ਦੇ ਹੀ ਉਪਦੇਸ਼ ਸੁਣਾਏ ਨੇ। ਨਾਮ ਜਪਣ ਤੇ ਵੰਡ ਛਕਣ ਦੇ ਉਪਦੇਸ਼ ਸੁਣਾਏ ਨੇ। ਨਾਮ ਜਪਣ ਤੇ ਵੰਡ ਛਕਣ ਦੇ ਹੀ ਉਪਦੇਸ਼ ਸੁਣਾਏ ਨੇ। ਕੁੱਲ ਦੁਨੀਆ ਦੇ ਭਲੇ ਵਾਸਤੇ ਬਾਣੀ ਪਾਠ ਕਰਾਏ ਨੇ। ਕੁੱਲ ਦੁਨੀਆ ਦੇ ਭਲੇ ਵਾਸਤੇ ਬਾਣੀ ਪਾਠ ਕਰਾਏ ਨੇ। ਕੁੱਲ ਦੁਨੀਆ ਦੇ ਭਲੇ ਲਈ ਗੁਰਬਾਣੀ ਪਾਠ ਕਰਾਏ ਨੇ। ਕੁੱਲ ਦੁਨੀਆ ਦੇ ਭਲੇ ਲਈ ਗੁਰਬਾਣੀ ਪਾਠ ਕਰਾਏ ਨੇ। ਸਿੱਖੀ ਦੇ ਲਈ ਬਾਬਾ ਜੀ ਨੇ ਤਨ ਮਨ ਲੇਖੇ ਲਾਏ ਨੇ। ਸਿੱਖੀ ਦੇ ਲਈ ਬਾਬਾ ਜੀ ਨੇ ਤਨ ਮਨ ਲੇਖੇ ਲਾਏ ਨੇ। ਹੋ ਸਿੱਖੀ ਦੇ ਲਈ ਬਾਬਾ ਜੀ ਨੇ ਤਨ ਮਨ ਲੇਖੇ ਲਾਏ ਨੇ। ਸਿੱਖੀ ਦੇ ਲਈ ਬਾਬਾ ਜੀ ਨੇ ਤਨ ਮਨ ਲੇਖੇ ਲਾਏ ਨੇ। ਹੋ ਕੁੱਲ ਦੁਨੀਆ ਦੇ ਭਲੇ ਵਾਸਤੇ ਬਾਣੀ ਪਾਠ ਪੜ੍ਹਾਏ ਨੇ। ਕੁੱਲ ਦੁਨੀਆ ਦੇ ਭਲੇ ਵਾਸਤੇ ਬਾਣੀ ਪਾਠ ਬਣਾਏ ਨੇ। ਹੋ ਹੋ ਕੁੱਲ ਦੁਨੀਆ ਦੇ ਭਲੇ ਲਈ ਗੁਰਬਾਣੀ ਪਾਠ ਕਰਾਏ ਨੇ। ਹੋ ਕੁੱਲ ਦੁਨੀਆ ਦੇ ਭਲੇ ਲਈ ਗੁਰਬਾਣੀ ਪਾਠ ਕਰਾਏ ਨੇ। ਧੰਨ ਧੰਨ ਬਾਬਾ ਨੰਦ ਸਿੰਘ ਜੀ ਪਰ ਉਪਕਾਰ ਕਮਾਏ ਨੇ। ਧੰਨ ਧੰਨ ਬਾਬਾ ਨੰਦ ਸਿੰਘ ਜੀ ਪਰ ਉਪਕਾਰ ਕਮਾਏ ਨੇ। ਧੰਨ ਧੰਨ।